ਹੈਰਾਨੀ ਦੀ ਗੱਲ ਇਹ ਹੈ ਕਿ ਗੱਡੀ ਜ਼ੀਰਕਪੁਰ ਦੇ ਵਿੱਚ ਪੰਜਾਬ 'ਚ ਖੜੀ ਹੁੰਦੀ ਹੈ ਤੇ ਉਸ ਵਕਤ ਚਲਾਨ ਹੋ ਜਾਂਦਾ ਹੈ ਹਿਮਾਚਲ ਦੇ ਵਿੱਚ। ਹਿਮਾਚਲ ਪੁਲਿਸ ਆ ਜਿਹੜੀ ਟ੍ਰੈਫਿਕ ਪੁਲਿਸ, ਉਸ ਤੇ ਜਵਾਬ ਹੁਣ ਤੱਕ ਹੀ ਦਿੱਤਾ ਹੈ। गाड़ी पंजाब की है, हिमाचल में जाली चलान हो रहा है, इतनी पुलिस का मतलब अनगहली सामने आई जी।
जाली चलान नहीं हो रहा है। आप कैसे बोल सकते हैं जाली चलान हो रहा है?
क्योंकि गाड़ी तो उस वक्त जीरकपुर पंजाब में खड़ी थी ना सर।
नंबर प्लेट उसकी है।
ਪੰਜਾਬ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ।
ਇਹ ਗੱਲ ਹੈ ਨਾ, ਗੱਲ ਤਾਂ ਜਿਹੜਾ ਵੀਰ ਜੀ ਹੋਇਆ, ਵਕੂਆ ਹੋ ਰਿਹਾ, ਤਾਂ ਹਿਮਾਚਲ 'ਚ ਹੋ ਰਿਹਾ ਨਾ ਜੀ, ਫਿਰ ਸਾਡੇ ਕੋਲ ਤਾਂ ਨਹੀਂ ਹੋਇਆ ਜੀ। ਸਰ, ਸਾਡੇ ਕੋਲ ਗੱਡੀ ਖੜੀ ਹੈ ਸਾਡੀ ਤਾਂ।
ਨਹੀਂ, ਸਵਾਲ ਇਹ ਹੈ ਜੀ, ਤੁਹਾਡੇ ਧਿਆਨ 'ਚ ਲਿਆਂਦਾ ਗਿਆ, ਪੰਜਾਬ ਪੁਲਿਸ ਦਾ ਸਟਿੱਕਰ ਵੀ ਗਲਤ ਬੰਦੇ ਵਰਤ ਰਹੇ ਆ, ਇਸ ਕਰਕੇ ਚੌਕਸੀ ਤਾਂ ਪੰਜਾਬ ਪੁਲਿਸ ਦੀ ਵੀ ਬਣਦੀ ਹੈ।
ਜਿਹੜੇ
ਫੋਨ ਖੋਲ੍ਹਿਆ ਜੀ, ਮੇਰੇ ਕੋਲ ਮੈਸੇਜ ਆਇਆ ਮਣੀਕਰਨ ਦੇ ਨਾਲ ਕਸੌਲ, ਕਸੌਲ ਤੋਂ ਤੇਰੀ ਗੱਡੀ ਦਾ ਚਲਾਨ ਹੋਇਆ। 23 ਤਰੀਕ ਨੂੰ 11 ਵਜੇ ਮੈਂ ਪੁਲਿਸ ਕੰਪਲੇਂਟ ਕਰਦੀ ਜੀ ਤੇ ਮੇਰੀ ਗੱਡੀ ਦੀ ਨੰਬਰ ਪਲੇਟ ਲੱਗੀ, ਉਹਨਾਂ ਦੇ ਪੰਜਾਬ ਪੁਲਿਸ ਦਾ ਪਿੱਛੇ ਸਟਿੱਕਰ ਲੱਗਿਆ ਵਾ ਜੀ, ਔਰ ਚਲਾਨ ਮੇਰੇ ਕੋਲ ਆਇਆ।
ਉਹ ਗੱਡੀ ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਕੋਈ ਹੋਰ ਹਿਮਾਚਲ ਦੇ ਵਿੱਚ ਵਰਤ ਰਿਹਾ ਤੁਹਾਡੇ ਨੰਬਰ?
ਉਹ ਮੇਰੀ ਗੱਡੀ ਦੀ ਨੰਬਰ ਪਲੇਟ ਲੱਗੀ ਵੀ ਹੈ ਔਰ ਪਿੱਛੇ ਪੰਜਾਬ ਪੁਲਿਸ ਦਾ ਸਟਿੱਕਰ ਲੱਗਿਆ ਵਾ ਜੀ। ASI Ashok Chauhan ਜੀ ਦਾ, ਉਹਨਾਂ ਨੂੰ ਸਾਰੀ ਗੱਲ ਦੱਸੀ। ਉਹਨਾਂ ਨੇ ਕਿਹਾ ਵੀ ਮੈਨੂੰ ਤੂੰ ਪੂਰਾ ਰਿਕਾਰਡ ਭੇਜ, ਪੁਲਿਸ ਕੰਪਲੇਂਟ ਔਰ ਆਪਣੀ ਗੱਡੀ ਕੀ ਫੋਟੋ ਵੀ ਕਿੱਥੇ ਖੜੀ ਹੈ, ਜੀਰਕਪੁਰ, ਕਿੰਨੇ ਵਜੇ FIR ਕਟਾਈ ਤੈਂ, ਉਹ ਸਾਰਾ ਕੁਝ ਉਹਨਾਂ ਕੋਲ ਭੇਜਿਆ। ਅੱਜ ਤੱਕ ਉਹਨਾਂ ਨੇ ਕੋਈ ਗੱਲ ਨਹੀਂ ਕਰੀ ਜੀ।
ਤੋਂ ਵੱਧ ਦਾ ਸਮਾਂ ਹੋ ਗਿਆ, ਹਿਮਾਚਲ ਪੁਲਿਸ ਜਵਾਬ ਕੀ ਦਿੰਦੀ ਹੈ?
ਜਵਾਬ ਇਹ ਦਿੰਦੀ, ਇੱਕ ਨੇ ਤਾਂ ਮੈਨੂੰ ਇਹ ਦੱਸਿਆ ਵੀ ਤੁਸੀਂ ਉਰੇ ਆ ਕੇ ਗੱਲ ਕਰੋ kasol police ਚੌਂਕੀ। ਦੂਜੇ ਨੇ ਗੱਲ ਕਰਿਆ ਅਸੀਂ ਛਾਣਬੀਣ ਕਰ ਰਹੇ ਹਾਂ, ਪਰ ਅਜੇ ਤੱਕ ਮੈਂ ਹਰ ਰੋਜ਼ ਇੱਕ ਜਾਂ ਦੋ ਵਾਰੀ ਉਹਨਾਂ ਕੋਲ ਫੋਨ ਕਰ ਰਿਹਾ, ਉਹ ਇਹੀ ਕਹਿੰਦੇ ਵੀ ਛਾਣਬੀਣ ਜਾਰੀ ਹੈ, ਇਹ ਪਤਾ ਨਹੀਂ ਵੀ ਕਦ ਕਲੀਅਰ ਕਰੂੰਗੇ। ਤੇ ਉਹ ਗੱਡੀ 'ਚ ਜਿਹੜੇ ਮੁੰਡੇ ਗਏ ਆ ਗੱਡੀ 'ਚ ਬੈਠ ਕੇ, ਕੈਮਰੇ ਲੱਗੇ ਵੀ ਉਹਨਾਂ 'ਚ ਚੈੱਕ ਕਰਕੇ ਸਾਨੂੰ ਕਲੀਅਰ ਕਰੋ ਵੀ ਕੌਣ ਬੰਦੇ ਆ ਜੀ। ਔਰ ਜਿਸ ਹੋਟਲ ਕੇ ਮੂਹਰੇ ਚਲਾਨ ਹੋਇਆ ਜੀ ਗੱਡੀ ਕਾ, ਉਸ ਹੋਟਲ ਦੇ ਕੈਮਰੇ ਕਿਉਂ ਨਹੀਂ ਚੈੱਕ ਕਰ ਰਹੇ?
ਜਾਂ ਤੁਹਾਨੂੰ ਹੀ ਪੁਲਿਸ ਕਹਿ ਰਹੀ ਹੈ ਕਿ ਕਸੌਲ ਆਓ, ਮਤਲਬ 500 ਦਾ ਚਲਾਨ ਹੈ, ਧੱਕਾ ਹੈ, ਤੇ ਜਿੰਨੇ ਦਾ ਤੇਲ ਫੁੱਕ ਜਾਣਾ ਉੱਥੇ ਜਾਂਦੇ ਆ।
ਕਸੋਲ ਆ ਕੇ ਗੱਲ ਕਰੋ ਜੀ। ਹਾਂਜੀ ਹਾਂਜੀ, ਉਹ ਕਹਿੰਦੇ ਵੀ ਤੁਸੀਂ ਉਰੇ ਆ ਕੇ ਗੱਲ ਕਰ ਲਓ, ਜੇ ਤੁਹਾਨੂੰ ਕੈਂਸਲ ਕਰਾਉਣਾ ਤਾਂ ਆਉਣਾ ਪਏਗਾ ਜੀ ਉਰੇ।
ਜਿਹੜਾ ਤੁਹਾਡਾ ਨੰਬਰ ਗਲਤ ਵਰਤਿਆ ਗਿਆ ਲੋਕਾਂ ਵੱਲੋਂ, ਉਦੋਂ ਇਹ ਗੱਡੀ ਕਿੱਥੇ ਸੀ?
ਇਹ ਗੱਡੀ ਮੇਰੇ ਘਰ ਤੀ 22 ਤਰੀਕ ਨੂੰ ਰਾਤ ਨੂੰ ਮੇਰੇ ਘਰ 7 ਵਜੇ ਤੋਂ ਲੈ ਕੇ ਸਵੇਰੇ 10 ਵਜੇ ਤੱਕ ਘਰ ਖੜੀ ਹੈ ਜੀ। ਸਾਨੂੰ ਕਿਉਂ ਪਰੇਸ਼ਾਨ ਕਰ ਰਿਹਾ, ਸਾਨੂੰ ਕਿਉਂ ਪਰੇਸ਼ਾਨ ਕਰ ਰਿਹਾ? ਅਸ਼ੋਕ ਚੌਹਾਨ ਜੀ ਕਰੇ ਵੀ ਸਾਨੂੰ ਕਿਉਂ ਪਰੇਸ਼ਾਨ ਕਰ ਰਿਹਾ, ਤੇਰੀ ਸ਼ਿਕਾਇਤ ਅਸੀਂ ਅੱਗੇ
ਤੇ ਤੁਸੀਂ ਉਹਨਾਂ ਨੂੰ ਖੁਦ ਦੀ ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਖੁਦ ਪਰੇਸ਼ਾਨ ਤਾਂ ਮੈਂ ਹੋਇਆ ਹੋਇਆ ਤੁਹਾਡੇ ਨਿਕੰਮੇਪਣ ਕਰਕੇ?
ਸਾਰਾ ਕੁਝ ਦੱਸ ਦਈਏ ਜੀ ਉਹਨੂੰ। ਕਹਿੰਦਾ ਅਸੀਂ ਤਾਂ ਅੱਗੇ ਮੇਲ ਪਾ ਦੀ ਤੁਹਾਡੀ, ਅਸ਼ੋਕ ਚੌਹਾਨ ਜੀ ਨਾਲ ਗੱਲ ਹੋਈ ਆ, ਤੁਹਾਡਾ ਮੈਟਰ ਆ ਜੋ ਮੇਰੇ ਤੇ WhatsApp ਆਇਆ ਉਹ ਮੈਂ ਅੱਗੇ ਭੇਜਿਆ, ਇਹ ਪਤਾ ਨਹੀਂ ਵੀ ਮੈਨੂੰ ਕਿਸ ਨੂੰ ਭੇਜਿਆ ਜੀ। ਅਜੇ ਮੈਨੂੰ ਟੈਨਸ਼ਨ ਹੋਈ ਵੀ ਇਹ ਮੇਰੀ ਗੱਡੀ ਘਰ ਖੜੀ ਆ, ਨੰਬਰ ਪਲੇਟ ਮੇਰੀ ਯੂਜ਼ ਕਰ ਰਹੇ ਆ, ਕਿਸੇ ਕੋਈ ਗਲਤ ਕੰਮ ਕਰਦੀ ਆ, ਜਿੱਦਾਂ ਚਲਾਨ ਮੇਰੇ ਪਾ ਗਿਆ, ਕੱਲ੍ਹ ਨੂੰ ਪੁਲਿਸ ਵਾਲੇ ਤੋਂ ਹਰਿਆਣਾ, ਪੰਜਾਬ, ਹਿਮਾਚਲ ਵਾਲੇ ਕਿਸੇ ਕਾਂਡ ਕਰਦੀ ਆ, ਉਹ ਤੋਂ ਮੈਨੂੰ ਲੈ ਜਾਣਗੇ ਨਾ ਚੱਕ ਕੇ ਘਰ ਤੇ।
ਇਹ ਸਵਿਫਟ ਗੱਡੀ ਪੰਜਾਬ ਨੰਬਰ ਦੀ PB 65 AK 0836, ਪਰ ਇਹਨਾਂ ਦੇ ਜਿਹੜੇ ਮਾਲਕ ਨੇ ਉਹ ਨਾਲ ਖੜੇ ਆ ਗੱਡੀ ਦੇ ਹਰਮੇਸ਼ ਸੈਣੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਗੱਡੀ ਜ਼ੀਰਕਪੁਰ ਦੇ ਵਿੱਚ ਪੰਜਾਬ 'ਚ ਖੜੀ ਹੁੰਦੀ ਹੈ ਤੇ ਉਸ ਵਕਤ ਚਲਾਨ ਹੋ ਜਾਂਦਾ ਹਿਮਾਚਲ ਦੇ ਵਿੱਚ। ਤਾਂ ਇਹ ਕਿਵੇਂ ਹੋ ਗਿਆ? ਸਾਰੇ ਹੈਰਾਨ ਹੁੰਦੇ ਨੇ। ਜਦੋਂ ਸਾਨੂੰ ਪਹਿਲੀ ਵਾਰੀ ਪਤਾ ਲੱਗਿਆ ਤੇ ਸਾਨੂੰ ਵੀ ਹੈਰਾਨੀ ਹੋਈ। ਤਾਂ ਇਹ ਕਿਵੇਂ ਹੋ ਗਈ ਗੱਲ ਕਿ ਗੱਡੀ ਖੜੀ ਹੋਵੇ ਜ਼ੀਰਕਪੁਰ ਪੰਜਾਬ ਦੇ ਅੰਦਰ ਔਰ ਚਲਾਨ ਹੋ ਰਿਹਾ ਆਨਲਾਈਨ ਕਿੱਥੇ? ਹਿਮਾਚਲ ਦੇ ਵਿੱਚ। ਤੇ ਹਿਮਾਚਲ ਪੁਲਿਸ ਆ ਜਿਹੜੀ ਟ੍ਰੈਫਿਕ ਪੁਲਿਸ, ਉਸ ਤੇ ਜਵਾਬ ਹੁਣ ਤੱਕ ਕੀ ਦਿੱਤਾ ਹੈ? ਇਹਨਾਂ ਨੇ ਕਈ ਥਾਵਾਂ ਦੇ ਉੱਤੇ ਸ਼ਿਕਾਇਤਾਂ ਦਿੱਤੀਆਂ, ਪੰਜਾਬ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ, ਹਿਮਾਚਲ ਪੁਲਿਸ ਦੇ ਨਾਲ ਵੀ ਗੱਲ ਹੁੰਦੀ ਹੈ, ਪਰ ਤਸੱਲੀ ਬਖਸ਼ ਹਾਲੇ ਤੱਕ ਕੋਈ ਜਵਾਬ ਨਹੀਂ ਮਿਲਿਆ ਕਿ ਚਲਾਨ ਕਿਹੜੇ ਆਧਾਰ ਤੇ ਕੀਤਾ ਗਿਆ। ਇਹ ਗੱਡੀ ਇੱਕ ਹੋਰ ਸੀ ਜਿਹੜੀ ਉਹਦੇ ਉੱਤੇ ਇਹੀ ਸੇਮ ਨੰਬਰ ਪਲੇਟ ਉਸ ਨੂੰ ਲਗਾ ਦਿੱਤੀ ਗਈ। ਔਰ ਜਿਹੜੇ ਉਹ ਅਨਸਰ ਸੀ, ਕੀ ਕਾਰੋਬਾਰ ਕਰਦੇ ਆ? 2 ਨੰਬਰ ਦਾ ਧੰਦਾ ਕਰਦੇ ਆ, ਜਾਲੀ ਨੰਬਰ ਪਲੇਟ ਲਾ ਕੇ ਘੁੰਮ ਰਹੇ ਸੀ ਤੇ ਉਹਨਾਂ ਦਾ ਮਨਸ਼ਾ ਕੀ ਸੀ ਕਿ ਇਹਨਾਂ ਦਾ ਨੰਬਰ ਵਰਤਿਆ ਗਿਆ? ਸਾਰੀ ਕਹਾਣੀ ਕੀ ਹੈ, ਕਿਵੇਂ ਵਾਪਰਿਆ? 22 ਮਾਰਚ 2024 ਦੀ ਗੱਲ ਹੈ ਜਿਸ ਦਿਨ ਇਹ ਚਲਾਨ ਹੋਇਆ ਤੇ ਸਾਡੇ ਨਾਲ ਹਰਮੇਸ਼ ਸਿੰਘ ਸੈਣੀ ਖੜੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਸਭ ਤੋਂ ਪਹਿਲਾਂ ਪਹਿਲੀ ਵਾਰੀ ਕਦੋਂ ਪਤਾ ਲੱਗਿਆ ਕਿ ਤੁਹਾਡੀ ਗੱਡੀ ਦਾ ਚਲਾਨ ਹੋ ਗਿਆ?
ਸਤਿ ਸ਼੍ਰੀ ਅਕਾਲ ਜੀ। ਸਰ, ਮੈਨੂੰ ਨਾ ਜੀ 24 ਤਰੀਕ ਨੂੰ ਪਤਾ ਲੱਗਿਆ ਜੀ, ਇਹ 23 ਤਰੀਕ ਨੂੰ ਜੀ ਸਵੇਰੇ।
ਜੀ ਜੀ
ਸਵੇਰੇ ਮੈਂ ਫੋਨ ਖੋਲ੍ਹਿਆ ਜੀ, ਮੇਰੇ ਕੋਲ ਮੈਸੇਜ ਆਇਆ ਮਣੀਕਰਨ ਦੇ ਨਾਲ ਕਸੌਲ, ਕਸੌਲ ਤੋਂ ਤੇਰੀ ਗੱਡੀ ਦਾ ਚਲਾਨ ਹੋਇਆ।
ਜੀ
ਮੈਂ ਚੈੱਕ ਕਰਿਆ ਜੀ।
ਜੀ
ਉਸ ਤੋਂ ਬਾਅਦ ਜੀਰਕਪੁਰ ਪੁਲਿਸ ਚੌਂਕੀ ਗਿਆ ਜੀ।
ਹਾਂਜੀ।
23 ਤਰੀਕ ਨੂੰ 11 ਵਜੇ ਮੈਂ ਪੁਲਿਸ ਕੰਪਲੇਂਟ ਕਰ ਦੀ ਜੀ ਔਰ 500 ਰੁਪਏ ਦਾ ਚਲਾਨ ਹੈ ਜੀ।
ਹੂੰ
ਜੋ ਗੱਡੀ ਉੱਥੇ ਸਵਿਫਟ ਡਿਜ਼ਾਇਰ ਹੈ ਜੀ, ਜਿਸ 'ਤੇ ਮੇਰੀ ਗੱਡੀ ਦੀ ਨੰਬਰ ਪਲੇਟ ਲੱਗੀ, ਉਹਨਾਂ ਦੇ ਪੰਜਾਬ ਪੁਲਿਸ ਦਾ ਪਿੱਛੇ ਸਟਿੱਕਰ ਲੱਗਿਆ ਵਾ ਜੀ ਔਰ ਚਲਾਨ ਮੇਰੇ ਕੋਲ ਆਇਆ ਜੀ।
ਜੀ, ਹਾਂਜੀ। ਤੇ ਜਿਹੜੀ ਉਹ ਗੱਡੀ ਦੂਜੀ ਤੇ ਨੰਬਰ ਪਲੇਟ ਤੁਹਾਡੀ ਸੀ, ਚਲਾਨ ਤੁਹਾਡਾ ਹੋ ਗਿਆ, ਉਹ ਗੱਡੀ ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਕੋਈ ਹੋਰ ਹਿਮਾਚਲ ਦੇ ਵਿੱਚ ਵਰਤ ਰਿਹਾ ਤੁਹਾਡੇ ਨੰਬਰ ਤੇ?
ਹਾਂਜੀ ਹਾਂਜੀ। ਜੋ ਮੇਰੇ ਕੋਲ ਆਨਲਾਈਨ ਫੋਨ 'ਤੇ ਚਲਾਨ ਆਇਆ ਨਾ ਜੀ, ਉਹ ਮੈਂ ਕੰਪਿਊਟਰ 'ਤੇ ਕਢਾਇਆ ਜੀ।
ਜੀ ਜੀ।
ਉੱਤੇ ਮੇਰੀ ਗੱਡੀ ਦੀ ਨੰਬਰ ਪਲੇਟ ਲੱਗੀ ਵੀ ਹੈ ਔਰ ਪਿੱਛੇ ਪੰਜਾਬ ਪੁਲਿਸ ਦਾ ਸਟਿੱਕਰ ਲੱਗਿਆ ਵਾ ਜੀ।
ਹੂੰ ਹੂੰ
ਉਸ ਤੋਂ ਬਾਅਦ ਮੈਂ ਜੀਰਕਪੁਰ ਪੁਲਿਸ ਚੌਂਕੀ ਨੂੰ ਕੰਪਲੇਂਟ ਕਰੀ ਹੈ ਜੀ ਔਰ ਉਸ ਤੋਂ ਬਾਅਦ ਮੈਂ ਆਨਲਾਈਨ ਮੀਡੀਆ ਵਾਲਿਆਂ ਨਾਲ ਗੱਲ ਕਰਕੇ ਮਣੀਕਰਨ ਔਰ ਕਸੌਲ ਪੁਲਿਸ ਦਾ ਨੰਬਰ ਲਿਆ ASI Ashok Chauhan ਜੀ ਦਾ।
ਹੂੰ ਹੂੰ ਜੀ।
ਉਹਨਾਂ ਨੂੰ ਸਾਰੀ ਗੱਲ ਦੱਸੀ। ਉਹਨਾਂ ਨੇ ਕਿਹਾ ਵੀ ਮੈਨੂੰ ਤੂੰ ਪੂਰਾ ਰਿਕਾਰਡ ਭੇਜ, ਪੁਲਿਸ ਕੰਪਲੇਂਟ ਔਰ ਆਪਣੀ ਗੱਡੀ ਕੀ ਫੋਟੋ ਵੀ ਕਿੱਥੇ ਖੜੀ ਹੈ, ਜੀਰਕਪੁਰ ਕਿੰਨੇ ਵਜੇ FIR ਕਟਾਈ ਤੈਂ, ਉਹ ਸਾਰਾ ਕੁਝ ਉਹਨਾਂ ਕੋਲ ਭੇਜਿਆ।
ਹੂੰ ਹੂੰ
ਅੱਜ ਤੱਕ ਉਹਨਾਂ ਨੇ ਕੋਈ ਗੱਲ ਨਹੀਂ ਕਰੀ ਜੀ। ਮੈਂ ਰੋਜ਼ ਫੋਨ ਕਰ ਰਿਹਾ ਉਹਨਾਂ ਨੂੰ।
ਮਤਲਬ ਹਫਤੇ ਤੋਂ ਵੱਧ ਦਾ ਸਮਾਂ ਹੋ ਗਿਆ, ਹਿਮਾਚਲ ਪੁਲਿਸ ਜਵਾਬ ਕੀ ਦਿੰਦੀ ਹੈ?
ਜਵਾਬ ਇਹ ਦਿੰਦੀ, ਇੱਕ ਨੇ ਤਾਂ ਮੈਨੂੰ ਇਹ ਦੱਸਿਆ ਵੀ ਤੁਸੀਂ ਉਰੇ ਆ ਕੇ ਗੱਲ ਕਰੋ kasol police ਚੌਂਕੀ।
ਹੂੰ
ਦੂਜੇ ਨੇ ਗੱਲ ਕਰਿਆ ਅਸੀਂ ਛਾਣਬੀਣ ਕਰ ਰਹੇ ਹਾਂ, ਪਰ ਅਜੇ ਤੱਕ ਮੈਂ ਹਰ ਰੋਜ਼ ਇੱਕ ਜਾਂ ਦੋ ਵਾਰੀ ਉਹਨਾਂ ਕੋਲ ਫੋਨ ਕਰ ਰਿਹਾ, ਉਹ ਇਹੀ ਕਹਿੰਦੇ ਵੀ ਛਾਣਬੀਣ ਜਾਰੀ ਹੈ, ਇਹ ਪਤਾ ਨਹੀਂ ਵੀ ਕਦ ਕਲੀਅਰ ਕਰੂੰਗੇ।
ਹੂੰ
ਉਸ ਤੋਂ ਬਾਅਦ ਮੈਂ ਉਹਨਾਂ ਨੂੰ ਇਹ ਦੱਸਿਆ ਜੀ, 22 ਤਰੀਕ ਨੂੰ 7:15 ਵਜੇ ਚਲਾਨ ਹੋਇਆ ਵਾ, ਮੈਂ ਜੋ ਰਿਕਾਰਡ ਕਢਾਇਆ।
ਜੀ
ਔਰ ਅਨੰਦਪੁਰ ਸਾਹਿਬ ਤੋਂ ਲੈ ਕੇ ਮਨੀਕਰਨ ਤੱਕ 4 ਤਾਂ ਟੋਲ ਹੈ ਜੀ, ਇੱਕ ਐਂਟਰੀ ਹਿਮਾਚਲ 'ਚ ਵੜਨੇ ਦੀ 50 ਰੁਪਏ ਜੀ।
ਜੀ ਹਾਂਜੀ।
ਇਹ ਪੰਜਾਂ ਨੂੰ ਉਹਨਾਂ ਨੇ ਲੋਕੇਸ਼ਨ ਕਿਉਂ ਨਹੀਂ ਚੈੱਕ ਕਰ ਰਹੇ? ਉਹ ਗੱਡੀ 'ਚ ਜਿਹੜੇ ਮੁੰਡੇ ਗਏ ਆ ਗੱਡੀ 'ਚ ਬੈਠ ਕੇ, ਕੈਮਰੇ ਲੱਗੇ ਪਏ, ਉਹਨਾਂ 'ਚ ਚੈੱਕ ਕਰਕੇ ਸਾਨੂੰ ਕਲੀਅਰ ਕਰੋ ਵੀ ਕੌਣ ਬੰਦੇ ਆ ਜੀ।
ਹੂੰ
ਔਰ ਜਿਸ ਹੋਟਲ ਕੇ ਮੂਹਰੇ ਚਲਾਨ ਹੋਇਆ ਜੀ ਗੱਡੀ ਕਾ, ਉਸ ਹੋਟਲ ਦੇ ਕੈਮਰੇ ਕਿਉਂ ਨਹੀਂ ਚੈੱਕ ਕਰ ਰਹੇ? ਬਸ ਇਹ ਕਹਿ ਰਹੇ ਵੀ ਛਾਣਬੀਣ ਜਾਰੀ ਹੈ ਜੀ, ਅਜੇ ਤੱਕ ਕਲੀਅਰ ਨਹੀਂ ਕਰਿਆ ਜੀ ਕੁਛ।
ਮਤਲਬ ਇੱਕ ਤਾਂ ਪਹਿਲਾਂ ਹੀ ਤੁਹਾਡੇ ਨਾਲ ਧੱਕਾ ਹੋ ਗਿਆ ਕਿ ਤੁਹਾਡੀ ਜਾਲੀ ਨੰਬਰ ਪਲੇਟ ਬਣਾ ਕੇ ਕੋਈ ਵਰਤੀ ਜਾ ਰਿਹਾ, ਇੱਕ ਤਾਂ ਇਹ ਕ੍ਰਾਈਮ ਹੋ ਗਿਆ।
ਹਾਂਜੀ।
ਦੂਜਾ ਤੁਹਾਨੂੰ ਹੀ ਪੁਲਿਸ ਕਹਿ ਰਹੀ ਹੈ ਕਿ ਕਸੌਲ ਆਓ, ਮਤਲਬ 500 ਦਾ ਚਲਾਨ ਹੈ, ਧੱਕਾ ਹੈ, ਤੇ ਜਿੰਨੇ ਦਾ ਤੇਲ ਫੁੱਕ ਜਾਣਾ ਉੱਥੇ ਜਾਂਦੇ ਆ।
ਕਸੌਲ ਆ ਕੇ ਗੱਲ ਕਰੋ ਜੀ। ਹਾਂਜੀ। ਹਾਂਜੀ, ਉਹ ਕਹਿੰਦੇ ਵੀ ਤੁਸੀਂ ਉਰੇ ਆ ਕੇ ਗੱਲ ਕਰ ਲਓ, ਜੇ ਤੁਹਾਨੂੰ ਕੈਂਸਲ ਕਰਾਉਣਾ ਤਾਂ ਆਉਣਾ ਪਏਗਾ ਜੀ ਉਰੇ, ਉੱਥੇ ਕੁੱਲੂ ਆਉਣਾ ਪਏਗਾ ਜੀ, ਪੁਲਿਸ ਚੌਂਕੀ ਐਸਪੀ ਸਾਹਿਬ ਕੇ ਦਫ਼ਤਰ ਆਉਣਾ ਪਏਗਾ, ਇਹ ਕਿਹਾ ਜੀ ਉਹਨਾਂ ਨੇ।
ਅੱਛਾ।
ਵੀ ਜੇ ਕੈਂਸਲ ਕਰਾਉਣਾ।
ਮਤਲਬ ਜਿੰਨੀ ਵਾਰੀ ਵੀ ਤੁਸੀਂ ਹਿਮਾਚਲ ਪੁਲਿਸ ਨਾਲ ਗੱਲ ਕੀਤੀ ਹੈ, ਕੋਈ ਜਵਾਬ ਤਸੱਲੀ ਵਾਲਾ ਨਹੀਂ ਆਇਆ?
ਨਹੀਂ ਜੀ, ਉਹ ਕਹਿੰਦੇ ਬਸ ਛਾਣਬੀਣ ਜਾਰੀ ਹੈ, ਜੇ ਤੁਹਾਨੂੰ ਜਲਦੀ ਆ ਤਾਂ ਐਸਪੀ ਸਾਹਿਬ ਦਫ਼ਤਰ ਆਓ ਤੁਸੀਂ ਕੁੱਲੂ 'ਚ, ਫਿਰ ਤੁਹਾਡਾ ਕਲੀਅਰ ਕਰਾਵਾਂਗੇ। ਮਣੀਕਰਨ ਔਰ ਕੁੱਲੂ ਦੋਏ ਜਗ੍ਹਾ ਆਓ, ਇੱਕ ਕਸੌਲ।
ਤੇ ਜਦੋਂ ਤੁਸੀਂ ਐਸਐਚਓ ਜ਼ੀਰਕਪੁਰ ਨੂੰ ਜਾ ਕੇ ਮਿਲੇ, ਥਾਣੇ ਮਿਲੇ, ਉੱਥੋਂ ਕੀ ਜਵਾਬ ਮਿਲਿਆ?
ਸਰ, ਐਸਐਚਓ ਸਾਹਿਬ ਨੂੰ ਮੈਂ ਮਿਲਿਆ ਜਾ ਕੇ, ਉਹਨਾਂ ਨੂੰ ਸਾਰੇ ਕਾਗਜ਼ ਦਿਖਾਏ, ਜੋ ਅਖਬਾਰਾਂ 'ਚ ਕਢਵਾਇਆ ਇਹ ਦਿਖਾਇਆ। ਉਹਨਾਂ ਨੇ ਕਿਹਾ ਵੀ ਕਰਦੇ ਆ ਤੁਹਾਡੇ ਨਾਲ ਗੱਲ, ਰੁਕੋ। ਬਸ ਉਸ ਤੋਂ ਬਾਅਦ ਕੋਈ ਗੱਲ ਨਹੀਂ ਕਰੀ ਜੀ, ਮੈਂ ਚਲਿਆ ਆਇਆ। ਉਹਨਾਂ ਨੇ ਮਾਰਕ ਕਰਦੀ ਜੀ ASI Satinder ਜੀ ਨੂੰ, ਉਹਨਾਂ ਨੂੰ ਮਿਲਿਆ ਜਾ ਕੇ, ਮੈਂ ਸਾਰੀ ਗੱਲ ਦੱਸੀ ਜੀ, ਔਰ ਉਹਨਾਂ ਨੇ ਮੈਨੂੰ ਸਟੈਂਪ ਲਾ ਕੇ ਦੇ ਦੀ। ਉਹ ਇਹ ਕਹਿ ਰਹੇ ਵੀ ਹਿਮਾਚਲ ਦਾ ਮੈਟਰ ਆ, ਅਸੀਂ ਕਿਆ ਕਰ ਸਕਦੇ ਹਾਂ, FIR ਤੁਹਾਡੀ ਦਰਜ ਹੋ ਗਈ ਜੀ, ਇਹ ਦਰਜ ਹੋ ਗਈ।
ਮਤਲਬ ਪੰਜਾਬ ਪੁਲਿਸ ਕਹਿ ਰਹੀ ਹੈ ਹਿਮਾਚਲ ਦਾ ਮੈਟਰ ਹੈ, ਤੇ ਹਿਮਾਚਲ ਪੁਲਿਸ ਕਹਿੰਦੀ ਹੈ ਕੋਈ ਨਹੀਂ, ਅਸੀਂ ਕਰ ਰਹੇ ਹਾਂ ਸ਼ਾਨ।
ਹਾਂਜੀ, ਕਰ ਰਹੇ ਆ, ਜਾਂ ਸਾਡੇ ਕੋਲ ਆ ਜਾਓ, ਉੱਥੇ ਕਸੌਲ ਚ ਆਓ, ਸਾਡੇ ਕੋਲ ਕੁੱਲੂ ਚ ਆਓ, ਉੱਥੇ ਐਸਪੀ ਸਾਹਿਬ ਨੂੰ ਮਿਲੋ, ਲਿਖਤੀ ਰੂਪ ਦਿਓ, ਜਦ ਤੁਹਾਡਾ ਕੈਂਸਲ ਹੋਏਗਾ।
ਜਦੋਂ ਇਹ 22 23 ਤਰੀਕ ਵਾਲੀ ਗੱਲ ਤੁਸੀਂ ਦੱਸਦੇ ਹੋ, ਉਦੋਂ ਇਹ ਗੱਡੀ ਜਿਹੜੀ ਤੁਹਾਡੀ ਇਹ ਸਵਿਫਟ ਹੈ, ਜਿਹੜਾ ਤੁਹਾਡਾ ਨੰਬਰ ਗਲਤ ਵਰਤਿਆ ਗਿਆ ਲੋਕਾਂ ਵੱਲੋਂ, ਉਦੋਂ ਇਹ ਗੱਡੀ ਕਿੱਥੇ ਸੀ?
ਹਾਂਜੀ। ਇਹ ਗੱਡੀ ਮੇਰੇ ਘਰ ਤੀ 22 ਤਰੀਕ ਨੂੰ ਰਾਤ ਨੂੰ ਮੇਰੇ ਘਰ 7 ਵਜੇ ਤੋਂ ਲੈ ਕੇ ਸਵੇਰੇ 10 ਵਜੇ ਤੱਕ ਘਰ ਖੜੀ ਹੈ ਜੀ। ਉਹ ਨਾਲ ਕੈਮਰੇ ਵੀ ਲੱਗੇ ਵੇ। ਅੱਛਾ, ਜਿਹੜੀ 22 ਤਰੀਕ ਦਿਨ ਕੀ ਗੱਲ ਹੈ ਜੀ, ਉਹ ਮੈਂ ਕੁਰੂਕਸ਼ੇਤਰ ਗਿਆ ਤਾਂ ਉਹ ਮੇਰੇ ਟੋਲ ਕੱਟੇ ਵੇ, ਉਹ ਵੀ ਲਾਏ ਵੇ ਨਾਲ ਜੀ। 22 ਤਰੀਕ ਦਿਨ ਚ ਮੈਂ ਸਵੇਰੇ 8:30 ਵਜੇ ਲਾਲੜੂ ਟੋਲ ਤੇ ਗਿਆ, ਸ਼ਾਮ ਨੂੰ 7 ਵਜੇ ਵਾਪਸ ਆਇਆ। ਉਹ ਟੋਲ ਨਾਲ ਲੱਗੇ ਵੇ ਆ ਜੀ ਦੋਏ, 70 ਰੁਪਏ ਦੇ ਟੋਲ 22 ਤਰੀਕ ਦਿਨ।
ਮਤਲਬ ਤੁਸੀਂ ਆਪਣੇ ਵੱਲੋਂ ਸਾਰੇ ਸਬੂਤ ਦੇ ਦਿੱਤੇ ਆ, ਪਰ ਪੁਲਿਸ ਕੋਈ ਹੱਥ ਪੱਲਾ ਨਹੀਂ ਫੜਾਉਂਦੀ।
ਅਜੇ ਕੋਈ ਕੁਛ ਨਹੀਂ ਹੋ ਰਿਹਾ ਜੀ। ਸਾਰੇ ਸਬੂਤ ਮੈਂ ਓਰੀਜਨਲ ਦੇ ਦੀਏ ਜੀ, ਟੋਲ ਕਾ ਵੀ ਦੇ ਦਿਆ ਕੁਰੂਕਸ਼ੇਤਰ 22 ਤਰੀਕ ਵਾਲਾ, ਔਰ 23 ਤਰੀਕ 22 ਤਰੀਕ, 23 ਤਰੀਕ ਨੂੰ ਮੈਂ ਕੰਪਲੀਟ ਕਰ ਦੀ, ਅਜੇ ਤੱਕ ਮੇਰਾ ਕੁਛ ਨਹੀਂ ਹੱਲ ਹੋਇਆ ਮਸਲਾ ਜੀ।
ਤੇ ਜਦੋਂ ਤੁਸੀਂ ਇਹ ਸਾਰੇ ਮਸਲੇ ਨੂੰ ਉਜਾਗਰ ਵੀ ਕਰਤਾ, ਲਿਖਤੀ ਸ਼ਿਕਾਇਤ ਵੀ ਦੇਤੀ, ਤੁਹਾਡੀ ਗੱਡੀ ਤੁਹਾਡੇ ਕੋਲ ਹੈ, ਚਲਾਨ 500 ਦਾ ਹੋ ਗਿਆ, ਇਹ ਸਾਰੀ ਕਹਾਣੀ ਦੇ ਵਿੱਚੋਂ ਤੁਹਾਨੂੰ ਹੁਣ ਕੀ ਰਾਹ ਨਜ਼ਰ ਆਉਂਦਾ ਹੈ ਕਿ ਪੁਲਿਸ ਤਾਂ ਸੁਣ ਨਹੀਂ ਰਹੀ, ਪੰਜਾਬ ਵਾਲੇ ਕਹਿੰਦੇ ਹਿਮਾਚਲ ਦਾ ਮੈਟਰ ਹੈ, ਹਿਮਾਚਲ ਵਾਲੇ ਕਹਿੰਦੇ ਕੋਈ ਨਹੀਂ, ਲੱਗੇ ਹੋਏ ਆ।
ਹਾਂਜੀ। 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 ਉਹ ਕਹਿੰਦੇ ਜੀ ਇਹ ਲੱਗੇ ਹੋਏ ਆ, ਜੇ ਤੁਹਾਨੂੰ ਚਲਾਨ ਕੈਂਸਲ ਕਰਾਉਣਾ ਐਸਪੀ ਸਾਹਿਬ ਨੂੰ ਮਿਲੋ ਆ ਕੇ ਕੁੱਲੂ। ਹੁਣ ਜੇ ਮੈਂ ਐਸਪੀ ਸਾਹਿਬ ਨੂੰ ਮਿਲਣ ਜਾਵਾਂਗਾ, ਮੇਰੇ ਤੇ 3-4 ਦਿਨ ਉੱਥੇ ਲੱਗ ਜਾਣੇ ਆ, ਗੱਲ ਕਰਾਂ ਜਾਂ ਨਾ ਕਰਾਂ?
ਇਹ ਵੀ ਕੁਝ ਨਹੀਂ ਪਤਾ। ਜਦ ਸਾਰਾ ਮੈਂ ਡਾਕੂਮੈਂਟ ਓਰੀਜਨਲ ਜੋ ਜੋ ਗੱਲ ਹੋਈ ਆ ਅਖਬਾਰਾਂ 'ਚ, ਨਿਊਜ਼ 'ਚ ਲਗਾਈ ਆ ਸਾਰੀ, ਉਹਨਾਂ ਨੂੰ ਮੈਂ WhatsApp ਕਰ ਦੀ ਜੀ, ਪਰ ਉਹ ਕੋਈ ਗੱਲ ਨਹੀਂ ਕਰਦੇ। ਉਹ ਅੱਗੇ ਤੇ ਇਹ ਗੁੱਸਾ ਹੁੰਦੇ ਆ, ਤੂੰ ਸਾਨੂੰ ਕਿਉਂ ਪਰੇਸ਼ਾਨ ਕਰ ਰਿਹਾ, ਸਾਨੂੰ ਕਿਉਂ ਪਰੇਸ਼ਾਨ ਕਰ ਰਿਹਾ?
ਅੱਛਾ
ਅਸ਼ੋਕ ਚੌਹਾਨ ਜੀ ਕਰੇ ਵੀ ਸਾਨੂੰ ਕਿਉਂ ਪਰੇਸ਼ਾਨ ਕਰ ਰਿਹਾ, ਤੇਰੀ ਸ਼ਿਕਾਇਤ ਅਸੀਂ ਅੱਗੇ ਭੇਜ ਦੀ,
ਅੱਛਾ, ਤਾਂ ਤੁਸੀਂ ਉਹਨਾਂ ਨੂੰ ਖੁਦ ਦੀ ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਖੁਦ ਪਰੇਸ਼ਾਨ ਤਾਂ ਮੈਂ ਹੋਇਆ ਹੋਇਆ ਤੁਹਾਡੇ ਨਿਕੰਮੇਪਣ ਕਰਕੇ?
ਸਾਰਾ ਕੁਝ ਦੱਸ ਜੀ ਜੀ ਉਹਨੂੰ। ਕਹਿੰਦਾ ਅਸੀਂ ਤਾਂ ਅੱਗੇ ਮੇਲ ਪਾ ਦੀ ਤੁਹਾਡੀ, ਅਸ਼ੋਕ ਚੌਹਾਨ ਜੀ ਨਾਲ ਗੱਲ ਹੋਈ ਆ, ਤੁਹਾਡਾ ਮੈਟਰ ਆ ਜੋ ਮੇਰੇ ਤੇ WhatsApp ਆਇਆ ਉਹ ਮੈਂ ਅੱਗੇ ਭੇਜ ਦਿਆ।
ਹੂੰ
ਇਹ ਪਤਾ ਨਹੀਂ ਵੀ ਮੈਨੂੰ ਕਿਸ ਨੂੰ ਭੇਜਿਆ ਜੀ, ਅਜੇ ਕੋਈ ਗੱਲ ਨਹੀਂ ਕਲੀਅਰ ਕਰ ਰਹੇ ਜੀ।
ਹੂੰ ਮਤਲਬ ਇੱਕ ਪਾਸੇ ਤੇ ਇਹ ਖੱਜਲ ਖੁਆਰੀ ਹੋ ਗਈ ਤੁਹਾਡੀ, ਇਹ ਸਿਰਦਰਦੀ ਵੱਧ ਗਈ, ਦੂਜਾ ਉਹ ਗੱਡੀ 'ਚ ਨੰਬਰ ਵਰਤ ਕੇ ਪਤਾ ਨਹੀਂ ਕਿੱਥੇ ਕਿੱਥੇ ਵਾਰਦਾਤਾਂ ਵੀ ਕਰਦੇ ਹੋਣ।
ਹਾਂਜੀ ਹਾਂਜੀ, ਇਹ ਕੋਈ ਨਹੀਂ, ਇਸੀ ਕਰਕੇ ਮੈਨੂੰ ਟੈਨਸ਼ਨ ਹੋਈ ਵੀ ਇਹ ਮੇਰੀ ਗੱਡੀ ਘਰ ਖੜੀ ਆ, ਨੰਬਰ ਪਲੇਟ ਮੇਰੀ ਯੂਜ਼ ਕਰ ਰਹੇ ਆ, ਕਿਸੇ ਕੋਈ ਗਲਤ ਕੰਮ ਕਰਦੀ ਆ, ਜਿੱਦਾਂ ਚਲਾਨ ਮੇਰੇ ਪਾ ਗਿਆ, ਕੱਲ ਨੂੰ ਪੁਲਿਸ ਵਾਲੇ ਤੋਂ ਹਰਿਆਣਾ, ਪੰਜਾਬ, ਹਿਮਾਚਲ ਵਾਲੇ ਕਿਸੇ ਕਾਂਡ ਕਰਦੀ ਆ, ਉਹ ਤੋਂ ਮੈਨੂੰ ਲੈ ਜਾਣਗੇ ਨੇ ਚੱਕ ਕੇ ਘਰ ਤੇ।
ਹੂੰ ਹੂੰ ਹੂੰ
ਔਰ ਮੇਰੀ ਹਰਿਆਣਾ DGP, Punjab DGP, Himachal Kullu DGP ਨੂੰ ਇਹ ਬੇਨਤੀ ਹੈ ਜੀ, ਇਸਕਾ ਜਲਦੀ ਤੋਂ ਜਲਦੀ ਕਲੀਅਰ ਕਰਿਆ ਜਾਏ ਵੀ ਇਹ ਗੱਡੀ ਘੁੰਮ ਰਹੀ ਕਿੱਥੇ ਆ, ਨੰਬਰ ਜਾਲੀ ਨੰਬਰ ਪਲੇਟ ਲਗਾ ਕੇ।
ਹੂੰ ਹੂੰ ਤਾਂ ਤੁਸੀਂ ਦੇਖੋ ਕਿ ਹਰਮੇਸ਼ ਸੈਣੀ ਨੇ ਜਿਨ੍ਹਾਂ ਨੇ ਕੰਪਲੇਂਟ ਦਿੱਤੀ ਹੈ, ਇੱਕ ਵਾਰੀ ਕੰਪਲੇਂਟ ਦੀ ਕਾਪੀ ਫੇਰ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ ਕਿ ਇਹ ਪੰਜਾਬ ਪੁਲਿਸ ਨੂੰ ਦਿੱਤੀ ਹੋਈ ਕੰਪਲੇਂਟ ਹੈ।
ਇਹ ਬੇਨਤੀ ਹੈ ਜੀ।
ਇਸੇ ਤਰ੍ਹਾਂ ਇਹਨਾਂ ਨੇ ਹਿਮਾਚਲ ਪੁਲਿਸ ਤੱਕ ਪਹੁੰਚ ਕੀਤੀ ਔਰ ਕੁੱਲੂ ਤੱਕ, ਕਸੌਲ ਤੱਕ ਜਾ ਕੇ ਗੱਲ ਪੁੱਜੀ ਹੈ ਕਿ ਘਰੇ ਖੜੀ ਹੁੰਦੀ ਹੈ ਸਵਿਫਟ ਡਿਜ਼ਾਇਰ ਗੱਡੀ, ਪਰ ਇਹਨਾਂ ਦਾ ਚਲਾਨ ਆ ਜਿਹੜਾ ਹਿਮਾਚਲ ਦੇ ਵਿੱਚ ਹੋ ਜਾਂਦਾ। ਇਸ ਕੰਪਲੇਂਟ ਦੇ ਵਿੱਚ ਲਿਖਿਆ ਹੋਇਆ ਸਾਫ਼-ਸਾਫ਼ ਅੱਖਰਾਂ ਦੇ ਵਿੱਚ ਕਿ ਮੇਰੇ ਕੋਲ ਸਵਿਫਟ ਡਿਜ਼ਾਇਰ VDI ਗੱਡੀ ਹੈ, ਰਜਿਸਟ੍ਰੇਸ਼ਨ ਨੰਬਰ ਹੈ ਜਿਹੜਾ ਤੁਹਾਨੂੰ ਵੀ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ, ਔਰ ਇਹ ਗੱਡੀ ਦਾ ਚਲਾਨ ਹੈ ਸਵੇਰੇ 7:28 ਮਿੰਟ ਤੇ ਹੋ ਜਾਂਦਾ, ਰਾਤ 7:28 ਮਿੰਟ ਤੇ ਹੋ ਜਾਂਦਾ 22 ਤਰੀਕ ਨੂੰ, ਔਰ 23 ਨੂੰ ਇਹਨਾਂ ਨੂੰ ਪਤਾ ਲੱਗਦਾ।
ਰਾਤ 7 ਵਜੇ 22 ਤਰੀਕ, 22 ਤਰੀਕ ਜੀ
ਤਾਂ ਇਹ ਕੰਪਲੇਂਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ, ਪਰ ਹਾਲੇ ਵੀ ਪੰਜਾਬ ਪੁਲਿਸ ਨੂੰ, ਹਿਮਾਚਲ ਪੁਲਿਸ ਨੂੰ ਕਿਹੜੀ ਗੱਲ ਦੀ ਉਡੀਕ ਹੈ ਕਿ ਕਿਵੇਂ ਉਹ ਗੱਡੀ ਘੁੰਮ ਰਹੀ ਹੈ ਜਾਲੀ ਨੰਬਰ ਪਲੇਟ ਲਾ ਕੇ?
ਸਵੇਰੇ।
ਹਾਲਾਂਕਿ ਓਰੀਜਨਲ ਗੱਡੀ ਇਹ ਹੈ, ਓਰੀਜਨਲ ਨੰਬਰ ਇਹ ਹੈ, ਪਰ ਇਸ ਦਾ ਇੱਕ ਹੋਰ ਕਾਪੀ ਨੰਬਰ ਬਣਾ ਕੇ ਉਸ ਨੂੰ ਵਰਤਿਆ ਜਾ ਰਿਹਾ। ਹੈਰਾਨੀ ਦੀ ਗੱਲ ਇਹ ਹੈ ਕਿ ਉਸ ਗੱਡੀ ਤੇ ਜਿਹੜੇ ਇਹਨਾਂ ਨੇ ਚਲਾਨ ਦੇ ਵਿੱਚ ਤਸਵੀਰਾਂ ਕਢਵਾਈਆਂ ਨੇ, ਉਸ ਦੇ ਉੱਤੇ ਪੰਜਾਬ ਪੁਲਿਸ ਦਾ ਸਟਿੱਕਰ ਲੱਗਿਆ। ਪੰਜਾਬ ਪੁਲਿਸ ਨੂੰ ਘੱਟੋ ਘੱਟ ਉਸ ਸਟਿੱਕਰ ਦੇ ਕਰਕੇ ਹੀ ਚੁਸਤੀ ਤੇ ਫੁਰਤੀ ਦਿਖਾਉਣੀ ਚਾਹੀਦੀ ਹੈ ਕਿ ਸਾਨੂੰ ਬਦਨਾਮ ਕਰ ਰਹੇ ਨੇ ਕੁਝ ਅਨਸਰ, ਔਰ ਉਹ ਬਦਨਾਮੀ ਹੈ ਜਿਹੜੀ ਪੰਜਾਬ ਪੁਲਿਸ ਦੇ ਵੀ ਪੱਲੇ ਪਵੇਗੀ ਕੱਲ ਨੂੰ ਕੋਈ ਵਾਰਦਾਤ ਹੋ ਜਾਂਦੀ ਹੈ। ਤਾਂ ਇਸ ਢੰਗ ਦੇ ਨਾਲ ਕੋਈ ਵਾਰਦਾਤ ਅਜਿਹੀ ਨਾ ਕਰ ਪਾਉਣ ਔਰ ਅਜਿਹੇ ਮਾੜੇ ਅਨਸਰ ਲੋਕਾਂ ਦੀਆਂ ਨੰਬਰ ਪਲੇਟਾਂ ਵਰਤ ਕੇ ਕਿਵੇਂ ਕਾਂਡ ਕਰਦੇ ਨੇ, ਉਸ ਤੋਂ ਬਾਅਦ ਅੰਜਾਮ ਦਿੰਦੇ ਨੇ, ਇਹ ਸਾਰਿਆਂ ਦੇ ਸਾਹਮਣੇ ਹੈ। ਪਰ ਇਸ ਤਰ੍ਹਾਂ ਦੀਆਂ ਗੱਲਾਂ ਨਾ ਹੋਣ, ਇਸ ਦੇ ਲਈ ਪੁਲਿਸ ਨੂੰ ਹੋਰ ਚੁਸਤੀ ਤੇ ਚੌਕਸੀ ਦੇ ਨਾਲ ਕੰਮ ਕਰਨ ਦੀ ਲੋੜ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਪੁਲਿਸ ਨਾਲ ਗੱਲ ਕੀਤੀ ਜਾਵੇ ਕਿ ਇਸ ਮਾਮਲੇ ਦੇ ਵਿੱਚ ਹੁਣ ਤੱਕ ਉਹਨਾਂ ਨੇ ਕਾਰਵਾਈ ਕੀ ਕੀਤੀ ਹੈ। सर, आपके पास एक कंप्लेंट आई है हरमेश सैनी की कि एक चलान हो गया पंजाब की गाड़ी का हिमाचल में,
हाँ, फिर ठीक है,
तो उसमें क्या कार्रवाई की आपने अभी तक?
मुझे आपको बताने की जरूरत है क्या?
मैं मीडिया से बोल रहा हूँ सर, वो हमारे पास आए हैं जी।
उनको बता दिया गया है। अरे तो एक मिनट, हाँ ठीक है, उन्होंने दिया है, मैंने आगे भेज दिया, जो ऑथराइज है ऑफिसर है उसको भेज दिया गया है।
जी।
You take the decision
नहीं तो गाड़ी पंजाब की है, हिमाचल में जाली चलान हो रहा है, इतनी पुलिस का मतलब अनगहली सामने आई।
जाली चलान नहीं हो रहा है।
जी।
हाँ, आप कैसे बोल सकते हैं जाली चलान हो रहा है जब नंबर प्लेट उसकी है?
क्योंकि गाड़ी तो उस वक्त जीरकपुर पंजाब में खड़ी थी ना सर।
अरे भाई, उससे जिस व्यक्ति ने आपको बताया, आप उससे भी बात कर लीजिए एक बार फिर से। उसका जो है कहते टोल टैक्स कटा हुआ है पंजाब में ही अभी उस और उसकी गाड़ी उसके पास खड़ी थी।
और गाड़ी तो डिजायर जो है ना, उसके आपने इन्वेस्टिगेशन की होगी, वो तो जीरकपुर में खड़ी थी उस वक्त।
अरे भाई साहब, तो उसी आज जो कंप्लेनेंट आपको बता रहा है उसी को पूछ लो, उसकी गाड़ी का फिर से जो है टोल टैक्स कटा हुआ है।
कहाँ कटा हुआ है टोल टैक्स?
उसके खाते उसी ने बताया पंजाब में ही कटा है।
वो हमारे साथ ही खड़े हैं, हमारी उनसे आप बात कर लो जी करो।
सर, वो पुरानी डेट का मैसेज आया जी, वो चेक करवा लिया। वो करनाल का मैसेज है, ग्राउंडा टोल का, वो पुरानी डेट का मैसेज है जी।
हाँ, फिर
वो क्लियर कर लिया हमने, पुरानी डेट का मैसेज है जी।
अच्छा, ठीक है, तो कोई बात नहीं, उसका तो हमने दे दिया हुआ है आगे को, मैंने भेज दिया हुआ है अफसर को।
हाँ जी सर, क्लियर हो गया जी वो। नहीं सर, मेरी वो अपना कुल्लू में बात हुई, वहाँ बात हुई जी कसौल में, और जो हेड मुंशी है जी उन्होंने बात हुई थी सवेरे।
अब वो हाँ।
कल भी बात हुई, वो कह रहे भी या तो आप आ सकते हैं तो आ जाओ, कसौल में बैठ के बात कर लेंगे। इसमें तो हमने कार्रवाई करी भी आगे, ये पता नहीं कितना टाइम लगे अभी।
भाई, जो मैं बोल रहा हूँ ना, आप मैंने आपको पहले बोला था कि जो आगे ऑफिसर को भेज दिया हुआ है मैंने उसको, मैं थोड़ी उसको कैंसिल करूंगा।
सर, मेरे पास ना दिन में चार चार मैसेज आ रहे हैं कुल्लू से भी आप अपना चलान भुगतो आके।
ठीक है ना? क्या क्या
मैसेज आ रहे हैं जी चलान के,
भाई, कहाँ पे आए मैसेज? मेरे को सेंड करो जो मैसेज कल के आया, स्क्रीनशॉट में।
फोन में आ रहे जी, मैं कर देता हूँ सेंड। हाँ जी, करता हूँ जी।
हाँ, भेज दो, भेज दो।
ਇੱਕ ਤੁਹਾਡੇ ਕੋਲ ਕੰਪਲੇਂਟ ਆਈ ਹੈ ਜੀ ਕਿ ਜ਼ੀਰਕਪੁਰ ਗੱਡੀ ਖੜੀ ਸੀ ਤੇ ਉਹਦੀ ਜਿਹੜਾ ਚਲਾਨ ਹੈ ਹਿਮਾਚਲ ਪੁਲਿਸ ਨੇ ਕਰਤਾ, ਤੁਹਾਡੇ ਕੋਲ ਹੈ ਇਨਕੁਆਇਰੀ?
ਹਾਂਜੀ।
ਤੇ ਕੀ ਬਣਿਆ ਜੀ ਉਸ ਮਾਮਲੇ ਦੇ ਵਿੱਚ?
ਉਹ ਸਾਡਾ ਮਾਮਲਾ ਨਹੀਂ ਬਣਦਾ ਵੀ, ਉਹ ਕਹਿ ਤਾ ਵੀ ਗੱਲ ਕਰੋ ਨਾ।
ਹਾਂਜੀ।
ਗੱਡੀ ਜਿਹੜੇ ਘਰ ਖੜੀ ਹੈ ਜੀ, ਉਹਦਾ ਤਾਂ ਚਲਾਨ ਹੋ ਰਿਹਾ ਵੀ ਜਾਲੀ ਪਲੇਟ, ਉਹਦਾ ਹਮੀਰਪੁਰ ਦਾ ਕੰਮ ਹੈ ਜੀ, ਹਿਮਾਚਲ ਵਾਲਿਆਂ ਦਾ।
ਹਾਂਜੀ, ਤੁਸੀਂ ਇਹਦੇ ਬਾਰੇ ਕੋਈ ਪੰਜਾਬ ਪੁਲਿਸ ਵੱਲੋਂ ਲਿਖਿਆ ਹਿਮਾਚਲ ਪੁਲਿਸ ਨੂੰ?
ਨਹੀਂ, ਅਸੀਂ ਕੁਝ ਨਹੀਂ ਲਿਖਿਆ ਜੀ ਉਹਨਾਂ ਨੂੰ, ਇਹਨਾਂ ਨੂੰ ਦੱਸਤਾ ਸੀ ਵੀ ਗੱਲ ਕਰ ਲਓ ਆਪਣੇ ਨਾਲ, ਕਹਿੰਦੇ ਅਸੀਂ ਗੱਲ ਕਰ ਲਾਂਗੇ।
ਇਹ ਕਹਿੰਦੇ ਜੀ ਸਾਨੂੰ ਹਿਮਾਚਲ ਪੁਲਿਸ ਵੀ ਕੋਈ ਰਾਹ ਨਹੀਂ ਦੇ ਰਹੀ ਤੇ ਪੰਜਾਬ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ। ਉਹ ਕਹਿੰਦੇ ਕਿ ਉਹ ਜਿਹੜੀ ਜਾਲੀ ਪਲੇਟ ਵਰਤ ਰਹੇ ਸੀ ਜਿਹੜੀ ਗੱਡੀ ਤੇ, ਉਹ ਤੇ ਪੰਜਾਬ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ।
ਅੱਛਾ ਜੀ।
ਇਹਨਾਂ ਨੇ ਤੁਹਾਨੂੰ ਇਹ ਗੱਲ ਦੱਸੀ ਹੋਣੀ ਆ ਕੇ ਥਾਣੇ?
ਨਹੀਂ, ਗੱਲ ਇਹ ਨਾ, ਗੱਲ ਤਾਂ ਜਿਹੜਾ ਵੀਰ ਜੀ ਹੋਇਆ, ਵਕੂਆ ਹੋ ਰਿਹਾ, ਉਹ ਤਾਂ ਹਿਮਾਚਲ 'ਚ ਹੋ ਰਿਹਾ ਨਾ ਜੀ, ਫਿਰ ਸਾਡੇ ਕੋਲ ਤਾਂ ਨਹੀਂ ਹੋਇਆ ਜੀ। ਸਰ, ਸਾਡੇ ਕੋਲ ਗੱਡੀ ਖੜੀ ਹੈ ਸਾਡੀ ਤਾਂ।
ਨਹੀਂ, ਸਵਾਲ ਇਹ ਹੈ ਜੀ ਤੁਹਾਡੇ ਧਿਆਨ 'ਚ ਲਿਆਂਦਾ ਗਿਆ, ਪੰਜਾਬ ਪੁਲਿਸ ਦਾ ਸਟਿੱਕਰ ਵੀ ਗਲਤ ਬੰਦੇ ਵਰਤ ਰਹੇ ਆ, ਇਸ ਕਰਕੇ ਚੌਕਸੀ ਤਾਂ ਪੰਜਾਬ ਪੁਲਿਸ ਦੀ ਵੀ ਬਣਦੀ ਆ।
ਜਿਹੜਾ ਹਿਮਾਚਲ ਸਟਿੱਕਰ ਨਹੀਂ, ਸਟਿੱਕਰ ਦਾ ਤਾਂ ਨਹੀਂ ਦੱਸਿਆ ਸਾਡੇ ਨੇ ਵੀ ਸਟਿੱਕਰ ਲੱਗਿਆ ਹੋਇਆ, ਇਹ ਨਹੀਂ ਦੱਸਿਆ ਜੀ ਇਹਨਾਂ ਨੇ।
ਜਿਹੜੀ ਉਹ ਆਨਲਾਈਨ ਚਲਾਨ ਆਉਂਦਾ ਨਾ ਜੀ, ਤੇ ਉਹਦੇ ਵਿੱਚ ਜਿਹੜਾ ਪੰਜਾਬ ਪੁਲਿਸ ਦਾ ਸਟਿੱਕਰ ਵੀ ਹੈ ਤੇ ਇਹਨਾਂ ਦੀ ਜਾਲੀ ਨੰਬਰ ਪਲੇਟ ਵੀ ਵਰਤੀ ਹੋਈ ਹੈ ਉਸ ਗੱਡੀ ਤੇ।
ਨਹੀਂ, ਉਹਦੇ ਬਾਰੇ ਨੀ ਸਾਨੂੰ ਦੱਸਿਆ ਜੀ, ਸਟਿੱਕਰ ਬਾਰੇ ਕੁਝ ਨਹੀਂ ਦੱਸਿਆ ਨੇ, ਕਹਿੰਦੇ ਜਾਲੀ ਪਲੇਟ ਹਮੀਰਪੁਰ ਸਾਡੇ ਚਲਾਨ ਹੋਇਆ।
ਚਲੋ, ਹੁਣ ਅਸੀਂ ਸਾਡੀ ਇਸ ਖਬਰ ਦੇ ਜ਼ਰੀਏ, ਜਾਣਕਾਰੀ ਦੇ ਜ਼ਰੀਏ ਤੁਹਾਡੇ ਧਿਆਨ 'ਚ ਆ ਗਿਆ, ਤੇ ਕਦੋਂ ਤੱਕ ਹੋ ਸਕਦੀ ਹੈ ਕਾਰਵਾਈ?
ਚਲੋ ਕਰ ਰਹੇ ਆ ਸਰ, ਹਿਸਾਬ ਨਾਲ ਦੇਖੋ ਫਿਰ ਕਰਦੇ। ਪਹਿਲਾਂ ਵੀ ਅਖਬਾਰ ਕਢਾਈ ਇਹਨਾਂ ਨੇ, ਹਫ਼ਤਾ ਪਹਿਲਾਂ ਵੀ ਕਢਾਈ ਅਖਬਾਰ ਤੇ ਗੱਲ ਨਿਕਲੀ ਹੋਈ ਹੈ।
ਜੀ, ਇਹ ਤਾਂ ਹੀ ਵਾਰ-ਵਾਰ ਮੀਡੀਆ ਕੋਲ ਜਾ ਰਹੇ, ਸਾਡੇ ਕੋਲ ਵੀ ਤਾਂ ਹੀ ਆਏ ਆ, ਕਹਿੰਦੇ ਕਿ ਕੋਈ ਗੱਲ ਨਹੀਂ ਬਣ ਰਹੀ, ਕੋਈ ਸੁਣ ਨਹੀਂ ਰਿਹਾ ਮੇਰੀ।
ਨਹੀਂ, ਕੀ ਗੱਲ ਬਣਾਈ ਸੀ ਦੱਸੋ ਤੁਸੀਂ, ਕੀ ਗੱਲ ਬਣਾਈ? ਉਹ ਗੱਲ ਬਣਾ ਦਿੰਦੇ, ਕੀ ਗੱਲ ਬਣਾਈ ਹੈ ਸਰ?
ਨਹੀਂ, ਕੀ ਗੱਲ ਨਹੀਂ ਬਣਾਈ ਹੈ ਜੀ, ਉਹਨਾਂ ਦਾ ਸਵਾਲ ਇਹ ਹੈ ਕਿ ਨਾ ਤਾਂ ਹਿਮਾਚਲ ਪੁਲਿਸ ਲਾਰਾ ਲਾ ਰਹੀ ਹੈ ਕਿ ਛਾਣਬੀਣ ਕਰ ਰਹੇ ਹਾਂ, ਹਾਲੇ ਤੱਕ ਕੋਈ ਗੱਲ ਨਹੀਂ ਬਣੀ। ਕਹਿੰਦੇ ਕੱਲ ਨੂੰ ਉਸ ਗੱਡੀ ਦੇ ਜ਼ਰੀਏ ਵਾਰਦਾਤ ਹੋਊਗੀ, ਕੌਣ ਜ਼ਿੰਮੇਵਾਰ ਹੋਏਗਾ?
ਉਹ ਤਾਂ ਸਰ ਜਿਹੜੀ ਕੰਪਲੇਂਟ ਸੀ ਕਾਪੀ ਦੇ ਦਿੱਤੀ ਤੁਸੀਂ, ਤੁਹਾਡੀ ਕੰਪਲੇਂਟ ਕੋਲ ਆ ਗਈ ਗੱਲ।
ਜੀ।
ਤੇ ਲੱਭ ਕੇ ਫਿਰ ਹਮੀਰਪੁਰ ਪੁਲਿਸ ਦਾ ਦੇਖਦੇ ਹਾਂ, ਫਿਰ ਕਰਦੇ ਹਾਂ, ਸਹੀ ਹੋ ਸਕਦਾ।
ਮਤਲਬ ਇਸ ਕੇਸ ਦੇ ਵਿੱਚ ਤੁਹਾਡਾ ਮੰਨਣਾ ਹੈ ਕਿ ਪੁਲਿਸ ਕੁਝ ਨਹੀਂ ਕਰ ਸਕਦੀ ਪੰਜਾਬ ਦੀ?
ਨਹੀਂ, ਕਰ ਤਾਂ ਰਹੇ ਜੀ, ਇਹਨੇ ਸਟਿੱਕਰ ਦੱਸਿਆ ਜੀ, ਸਟਿੱਕਰ ਲੱਗਿਆ ਹੋਇਆ, ਸਟਿੱਕਰ ਨਹੀਂ ਦੱਸਿਆ ਜੀ ਇਹਨਾਂ ਨੇ।
ਜੀ।
ਇਹਨਾਂ ਨੇ ਇਹ ਦੱਸਿਆ ਵੀ ਸਾਡਾ ਜਾਲੀ ਪਲੇਟ ਚਲਾਨ ਹੋ ਗਿਆ।
ਜੀ।
ਤੇ ਜਿਹੜਾ ਚਲਾਨ ਹੋ ਗਿਆ, ਮੈਂ ਠੀਕ ਹੈ, ਫਿਰ ਅਸੀਂ ਉੱਥੇ ਕੰਟੈਕਟ ਕਰਕੇ ਦੇਖ ਲੈਂਦੇ ਹਾਂ ਜੀ। ਪਰ ਮੈਨੂੰ ਇਹ ਗੱਲ ਕਹੀ ਸੀ, ਮੈਂ ਜੇ ਤੁਹਾਨੂੰ ਫੋਨ ਆ ਰਿਹਾ ਨਾ ਹਮੀਰਪੁਰ ਤੋਂ ਵੀ ਚਲਾਨ ਭੁਗਤੋ ਆਪਣਾ, ਜਾਂ ਤੁਹਾਨੂੰ ਯਾਰ ਨੰਬਰ ਲੈ ਕੇ ਦਿਓ, ਜਿਹੜਾ ਤੁਹਾਨੂੰ ਕਹਿ ਰਿਹਾ ਵੀ ਚਲਾਨ ਹੋ ਗਿਆ, ਵੀ ਚਲੋ ਕਿਹੜੇ ਕਿਹੜੇ ਨੰਬਰ ਤੋਂ ਫੋਨ ਆ ਰਿਹਾ।
ਜੀ, ਠੀਕ ਹੈ।
ਇਹ ਕਹਿੰਦੇ ਲੈਂਡਲਾਈਨ ਤੋਂ ਫੋਨ ਆ ਰਿਹਾ ਜੀ, ਕੋਈ ਲੈਂਡਲਾਈਨ ਤੋਂ। ਮੈਂ ਕਿਹਾ ਫੋਨ ਕੀ ਮਤਲਬ ਤੁਹਾਨੂੰ ਮੋਬਾਈਲ ਨੰਬਰ ਫੋਨ ਆਊਗਾ।
ਹੂੰ ਹੂੰ
ਜਿਹੜਾ ਤੁਹਾਨੂੰ ਬੰਦਾ ਕਹਿ ਰਿਹਾ ਵੀ ਚਲਾਨ ਭਰੋ ਆ ਕੇ, ਉਹਦਾ ਨੰਬਰ ਮੈਨੂੰ ਦਿਓ, ਮੈਨੂੰ WhatsApp ਕਰੋ ਨੰਬਰ, ਹਨਾ।
ਠੀਕ ਹੈ।
ਮੈਂ ਉਹਨੂੰ ਪੁੱਛਣਾ ਬਾਈ ਜੀ ਗੱਡੀ ਇੱਥੇ ਖੜੀ ਹੈ।
ਇਸ ਕੇਸ ਦੇ ਵਿੱਚ ਸਾਡੀ ਜਾਣਕਾਰੀ 'ਚ ਵਾਧਾ ਕਰ ਦਿਓ ਥਾਣੇਦਾਰ ਸਾਹਿਬ ਕਿ ਜਦੋਂ ਇਸ ਤਰ੍ਹਾਂ ਬਾਹਰ ਚਲਾਨ ਜਾਲੀ ਹੋ ਜਾਵੇ ਤੇ ਇਸ ਮਸਲੇ ਦੇ ਵਿੱਚ ਪੰਜਾਬ ਪੁਲਿਸ ਕੀ ਕਰ ਸਕਦੀ ਹੈ? ਕੋਈ ਹੁੰਦਾ ਹੈ ਇਖਤਿਆਰ ਤੁਹਾਡੇ ਕੋਲ?
ਅਸੀਂ ਪੱਤਰਾ ਤਾਂ ਕੋਈ ਉਹਨੂੰ ਜਿਹੜਾ ਮੈਨੂੰ ਫੋਨ ਨੰਬਰ ਦੇਣਗੇ, ਠੀਕ ਹੈ ਨਾ ਜੀ, ਉਹ ਮੈਂ ਅੱਗੇ ਗੱਲ ਕਰ ਲੂੰਗਾ।
ਜੀ। ਜੀ।
ਜਿਹੜਾ ਉਹਨੂੰ ਬਾਰ-ਬਾਰ ਫੋਨ ਕਰੇ ਵੀ ਚਲਾਨ ਭੁਗਤੋ, ਚਲਾਨ ਭੁਗਤੋ, ਵੀ ਦੱਸੋ ਬਈ ਵੀ ਗੱਡੀ ਦਾ ਜੇ ਨੰਬਰ ਹੈ ਜਾਲੀ ਹੈ ਜੀ, ਇਹਦਾ ਜਾਲੀ ਨੰਬਰ ਹੈ, ਤੇ ਤੁਸੀਂ ਗੱਡੀ ਫੜੋ ਹਮੀਰਪੁਰ ਵਾਲੀ ਜਿਹੜੀ ਗੱਡੀ ਜਾਲੀ ਘੁੰਮ ਰਹੀ ਨੰਬਰ ਦੀ।
ਠੀਕ। ਠੀਕ ਹੈ।
ਉਹ ਗੱਡੀ ਵੀ ਹਿਮਾਚਲ 'ਚ ਘੁੰਮ ਰਹੀ ਹੈ ਸਰ।
ਜੀ। ਚਲੋ,
ਉਹ ਮੈਨੂੰ ਨੰਬਰ ਨਹੀਂ ਦਿੱਤਾ, ਮੈਂ ਕਿਹਾ ਵੀ ਨੰਬਰ ਦੇ ਦਿਓ ਮੈਨੂੰ, ਜਿਹੜਾ ਫੋਨ ਤੋਂ ਫੋਨ ਆ ਰਿਹਾ ਉਹਨੂੰ ਕਹਿੰਦਾ ਵੀ ਨੰਬਰ ਦੀ ਗੱਡੀ ਫੜੋ, ਹਮੀਰਪੁਰ ਘੁੰਮ ਰਹੀ ਹੈ, ਨਾਕਾ ਲਗਾ ਕੇ ਫੜ ਲਓ।
ਹੂੰ,
ਤੇ ਇੱਧਰ ਅਸੀਂ ਉੱਥੇ ਪੀਸਲ ਨੋਟ ਕਰਾਇਆ ਹੋਇਆ ਜੀ, ਗੱਡੀ ਨੰਬਰ ਵੀ ਆ, ਤੁਹਾਨੂੰ ਗੱਡੀ ਕਿਤੇ ਮਿਲ ਗਈ ਹੈ, ਇਹਨੂੰ ਰਾਉਂਡ ਅਪ ਕਰ ਲਓ ਆਹ ਨੰਬਰ ਦੀ।
ਚਲੋ, ਤੁਸੀਂ ਸਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਜੀ, ਸ਼ੁਕਰੀਆ। ਤਾਂ ਤੁਸੀਂ ਸੁਣਿਆ ਹੈ ਕਿ ਪੰਜਾਬ ਪੁਲਿਸ ਇਸ ਮਾਮਲੇ 'ਚ ਕੀ ਕਹਿ ਰਹੀ ਹੈ ਤੇ ਹਿਮਾਚਲ ਪੁਲਿਸ ਦੇ ਐਸਪੀ ਸੰਜੀਵ ਚੌਹਾਨ ਕੀ ਕਹਿ ਰਹੇ ਨੇ। ਉਹਨਾਂ ਦਾ ਐਟੀਟਿਊਡ, ਗੱਲਬਾਤ ਕਰਨ ਦੇ ਤਰੀਕੇ ਤੋਂ ਲੱਗ ਰਿਹਾ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਕਿੰਨੀ ਸੰਜੀਦਗੀ ਤਰੀਕੇ ਦੇ ਨਾਲ ਕਾਰਵਾਈ ਕਰ ਰਹੇ ਨੇ। ਉਹਨਾਂ ਨੂੰ ਸੰਜੀਦਾ ਹੋਣ ਦੀ ਇਸ ਕਰਕੇ ਵੀ ਲੋੜ ਹੈ ਕਿਉਂਕਿ ਗੱਡੀ ਪੰਜਾਬ 'ਚ ਹੈ ਪਰ ਚਲਾਨ ਹਿਮਾਚਲ ਵਿੱਚ ਹੋ ਜਾਂਦਾ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਚਲਾਨ ਜਾਲੀ ਨਹੀਂ ਹੋਇਆ। ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦੇ ਵਿੱਚ ਹਾਲੇ ਵੀ ਅਣਗਹਿਲੀ ਕੀਤੀ ਜਾ ਰਹੀ ਹੈ, ਵਰਤੀ ਜਾ ਰਹੀ ਹੈ। ਤਾਂ ਹੁਣ ਦੇਖਦੇ ਹਾਂ ਕਿ ਹਿਮਾਚਲ ਪੁਲਿਸ ਇਸ ਮਾਮਲੇ ਦੇ ਵਿੱਚ ਇਸ ਖਬਰ ਤੋਂ ਬਾਅਦ ਉਹਨਾਂ ਉੱਤੇ ਕਿੰਨਾ ਕੁ ਅਸਰ ਹੁੰਦਾ ਹੈ ਔਰ ਕਿੰਨਾ ਇਸ ਮਾਮਲੇ ਦੇ ਵਿੱਚ ਉਹ ਸਤਰਕ ਹੋ ਕੇ, ਸਾਵਧਾਨ ਹੋ ਕੇ ਕੰਮ ਕਰਦੇ ਨੇ। ਤੇ ਹਰਮੇਸ਼ ਸੈਣੀ, ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ ਵਾਪਰ ਰਿਹਾ, ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵਾਰ-ਵਾਰ ਕਿ ਚਲਾਨ ਭੁਗਤੋ। ਇਹ ਸਾਰਾ ਕੁਝ ਖੁਦ ਵੀ ਉਹਨਾਂ ਨੇ ਕੈਮਰੇ ਦੇ ਸਾਹਮਣੇ ਕਿਹਾ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਵਿੱਚ ਹਰਮੇਸ਼ ਸੈਣੀ ਨੂੰ ਇਨਸਾਫ ਕਦੋਂ ਮਿਲਦਾ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.